ਅੱਜ ਆਪਣਾ ਹੈਗਾ ਚੌਥਾ ਦਿਨ, ਹਾਂ, ਕਢਾਈਆਂ ਸਿੱਖਦਿਆਂ ਦਾ। ਤੇ ਅੱਜ ਆਪਾਂ ਕੀ ਸਿੱਖਾਂਗੇ?
ਫੁਲਕਾਰੀ ਟਾਂਕਾ।
ਫੁਲਕਾਰੀ ਟਾਂਕਾ। ਅੱਜ ਇਹ ਧਾਗੇ ਨੂੰ ਕੀ ਕਹਿੰਦੇ ਨੇ?
ਪੱਟ ਦਾ ਧਾਗਾ।
ਧਾਗਾ ਨਹੀਂ, ਪੱਟ ਦਾ ਧਾਗਾ। ਫੁਲਕਾਰੀ ਟਾਂਕਾ ਵੈਸੇ ਤੁਹਾਨੂੰ ਮੈਂ ਬਾਅਦ ਚ ਸਿਖਾਣਾ ਸੀ, ਥੋੜਾ ਜਿਹਾ ਡਿਫਿਕਲਟ ਹੁੰਦਾ ਆ। ਫਿਰ ਤੁਸੀਂ ਕਹਿੰਦੇ ਵੀ ਅੱਜ ਹੀ ਸਿੱਖਣਾ ਹੈ, ਤਾਂ ਚਲੋ ਸ਼ੁਰੂ ਕਰਦੇ ਹਾਂ, ਵੇਖੀ ਜਾਏਗੀ ਜੋ ਹੋਏਗਾ, ਠੀਕ ਹੈ। ਅੱਜ ਨਾ ਇਹਨਾਂ ਨੂੰ ਮੈਂ ਬਿਲਕੁਲ ਹੀ ਨਹੀਂ ਫਰੇਮ ਲਈ ਕਿਹਾ। ਮੈਂ ਕਿਹਾ ਵੀ ਕਿਤੇ ਇਹ ਬੋਰਿੰਗ ਨਾ ਹੋ ਜੇ ਇਹਨਾਂ ਲਈ ਇਹ ਸਾਰਾ ਕੁਝ, ਤੇ ਕਿਤੇ ਮੁੜ ਕੇ ਲੱਗਣ ਹੀ ਨਾ। ਪਰ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਹੀ ਮੇਰੇ ਮਗਰ ਮਗਰ ਫਰੇਮ ਲੈ ਕੇ ਘੁੰਮਦੇ ਨੇ ਵੀ ਕਦੋਂ ਆਪਾਂ ਸ਼ੁਰੂ ਕਰਨਾ ਆ। ਤੇ ਫਿਰ ਮੈਂ ਨਾ ਸੌਖਾ ਜਿਹਾ ਸਟਿਚ ਕੋਈ ਦੇਣਾ ਸੀਗਾ, ਜਿੱਦਾਂ ਬੇਟੇ ਨੂੰ ਚੇਨ ਸਟਿਚ ਦਿੱਤੀ ਸੀਗੀ ਵੀ ਤੂੰ ਚੇਨ ਸਟਿਚ ਕਰ, ਤੇ ਇਹ ਮੈਡਮ ਜੀ ਕਹਿੰਦੇ, ਨਹੀਂ, ਮੈਨੂੰ ਤਾਂ ਫੁਲਕਾਰੀ ਟਾਂਕਾ ਹੀ ਸਿੱਖਣਾ ਹੈ, ਕਿਉਂਕਿ ਕੱਲ ਅਸੀਂ ਫੁਲਕਾਰੀ ਟਾਂਕੇ ਦੀ ਵੀਡੀਓ ਵੇਖਦੇ ਪਏ ਸੀ ਤੇ ਦੱਸਣ ਡਈ ਸੀ ਵੀ ਇਹ ਬੜੀਆਂ ਸੋਹਣੀਆਂ ਨਿਕਲਦਾ ਆ। ਤੇ ਦੇਖੋ ਤੁਸੀਂ ਕਿੰਨਾ ਇੰਜੋਏ ਕਰਦੇ ਪਏ ਨੇ ਬੱਚਿਆਂ ਦੀਆਂ ਛੁੱਟੀਆਂ ਦਾ, ਇਹਨਾਂ ਨੂੰ ਖੁਦ ਨਹੀਂ ਪਤਾ ਲੱਗਦਾ ਪਿਆ, ਛੁੱਟੀਆਂ ਇੰਨੀਆਂ ਆਰਾਮ ਨਾਲ ਤੇ ਇੰਨੀਆਂ ਵਧੀਆ ਨਿਕਲਦੀਆਂ ਪਈਆਂ ਨੇ। ਅੱਗੇ ਤੁਸੀਂ ਇਹਨੇ ਦੇਖਿਓ। ਸਿੱਖਿਆ ਇਹਨਾਂ ਨੇ ਫੁਲਕਾਰੀ ਟਾਂਕਾ, ਵੇਖੋ ਕਿਹੋ ਜਿਹਾ ਬਣਿਆ ਆ, ਕਿਉਂਕਿ ਹਜੇ ਇਹਨਾਂ ਦਾ ਬਿਲਕੁਲ ਪਹਿਲਾ ਦਿਨ ਸੀਗਾ ਤੇ ਹੌਲੀ ਹੌਲੀ ਕਰਦੇ ਕਰਦੇ ਆ ਜਾਏਗਾ, ਪਰ ਫਿਰ ਵੀ ਕਾਫੀ ਹੱਦ ਤੱਕ ਵਧੀਆ ਬਣਾ ਲਿਆ ਆ। ਠੀਕ ਹੈ ਜੀ, ਸੋਹਣਾ ਬਣ ਗਿਆ ਆ। ਇੱਕ ਬੱਚੇ ਨੇ ਸਿੱਖੀ ਹੈ ਚੈਨ ਸਟਿਚ। ਚੈਨ ਸਟਿਚ ਥੋੜੀ ਠੀਕ ਆ, ਡੇ ਬਾਈ ਡੇ ਹੋ ਜਾਏਗੀ ਠੀਕ, ਹੈ ਨਾ। ਤੇ ਕੁਛ ਤਾਂ ਸਿੱਖਦੇ ਪਏ ਨੇ, ਛੁੱਟੀਆਂ ਨੂੰ ਖਰਾਬ ਨਹੀਂ ਕਰਦੇ ਪਏ, ਕੁਛ ਨਾ ਕੁਛ ਸਿੱਖਣ ਡਏ ਨੇ। ਅੱਜ ਗਲਤ ਸਿੱਖਣਗੇ, ਕੱਲ ਨੂੰ ਵਧੀਆ ਵੀ ਕਰਨਗੇ, ਪਰ ਕਾਫੀ ਹੱਦ ਤੱਕ ਵਧੀਆ ਕਰਦੇ ਪਏ ਨੇ।